ਨਹੀਂ ਉੱਦਾਂ ਨਹੀਂ ਆਪਾਂ ਕੰਮ ਤੋਂ ਵੀ ਪਿੱਛੇ ਹਟਣੇ ਵਾਲੇ।
ਹਾਂ, ਮਿਹਨਤ ਹੀ ਕਰੀ ਆ।
ਹਾਂਜੀ, ਲੇਬਰ ਵੀ ਕੀਤੀ ਆ।
ਇਹ ਤਾਂ ਹੂੰ
ਲੇਬਰ ਜਿਹੜਾ ਕੜਾਹੀਆਂ ਚੱਕਦੇ ਆ, ਪੱਥਰ ਚੱਕਦੇ ਆ,
ਹਾਂ, ਠੀਕ ਆ।
ਇੱਟਾਂ ਚੱਕਦੇ ਆ।
ਜਾਣੀ ਜ਼ਿੰਦਗੀ 'ਚ ਮਿਹਨਤ ਤਾਂ ਕਰੀ ਆ ਬਹੁਤ।
ਹਾਂਜੀ ਹਾਂਜੀ।
ਹੂੰ।
ਉਹਦੇ ਵਿੱਚ ਨਹੀਂ ਆਪਾਂ ਜਵਾਬ ਦੇਣ ਦਿੱਤਾ ਕਿਸੇ ਨੂੰ ਵੀ ਆਹ ਬੰਦਾ ਮੇਜਰ ਵਿਹਲਾ ਰਹਿੰਦਾ।
ਹਾਂ, ਵੀ ਕੋਈ ਇਹ ਬੰਦਾ ਇਹ ਗੱਲ ਕਹਿ ਨਹੀਂ ਸਕਦਾ ਹਨਾ।
ਹਾਂ, ਮਹੱਲੇ ਵਿੱਚ ਵੀ ਕਹਿ ਨਹੀਂ ਸਕਦਾ।
ਹੂੰ। ਦੋਸਤੋ, ਅੱਜ ਤੁਹਾਨੂੰ ਇੱਕ ਬਾਪੂ ਨਾਲ ਮਿਲਾਉਣ ਜਾ ਰਹੇ ਆ ਤੇ ਇਹਨਾਂ ਦਾ ਨਾਮ ਆ ਜੀ ਮੇਜਰ ਰਾਮ।
ਹਾਂਜੀ,
ਮੇਜਰ ਰਾਮ ਇਹਨਾਂ ਦਾ ਨਾਮ ਆ।
ਮੈਂ ਆਪਣਾ ਤੁਸੀਂ ਫੋਨ ਨੰਬਰ ਦੇ ਦਿਓ ਨਾ।
ਜ਼ਰੂਰ ਜ਼ਰੂਰ ਤੁਹਾਨੂੰ ਦਵਾਂਗੇ ਜੀ। ਤੇ ਸੱਠ ਸਾਲ ਦੀ ਇਹ ਉਮਰ ਦੱਸ ਰਹੇ ਆ ਆਪਦੀ, ਤੇ ਰਾਤ ਦੇ ਤੁਸੀਂ ਹਿਸਾਬ ਲਾ ਲਓ ਵੀ ਗਿਆਰਾਂ ਸਾਢੇ ਗਿਆਰਾਂ ਹੋਏ ਹੋਏ ਨੇ ਇਸ ਟਾਈਮ ਵੀ, ਇਹ ਸਮੇਂ ਵੀ ਇਹ ਕੰਮ ਕਰ ਰਹੇ ਨੇ, ਆਪਦਾ ਮਿਹਨਤ ਕਰ ਰਹੇ ਨੇ। ਤੇ ਇਹਨਾਂ ਦਾ ਇਹ ਕਿੱਤਾ ਰਿਕਸ਼ਾ ਚਲਾਉਂਦੇ ਨੇ ਤੇ ਜੋ ਵੀ ਸਮਾਨ ਹੁੰਦਾ ਉਹ ਅਗਲੇ ਦਾ ਇੱਕ ਥਾਂ ਤੋਂ ਦੂਜੀ ਥਾਂ ਤੱਕ ਪਹੁੰਚਦਾ ਕਰਦੇ ਨੇ। ਵੀਡੀਓ ਬਣਾਉਣ ਦਾ ਮਕਸਦ ਇਹ ਆ, ਮੈਂ ਬਾਪੂ ਨੂੰ ਪੁੱਛਣ ਲੱਗ ਗਿਆ ਵੀ ਕੋਈ ਮਦਦ ਦੀ ਲੋੜ ਜਾਂ ਕੁਝ ਵੀ ਆ, ਤਾਂ ਬਾਪੂ ਕਹਿੰਦਾ ਵੀ ਮੈਂ ਭਾਈ ਮਿਹਨਤ ਕਰ ਰਿਹਾ ਸ਼ੁਰੂ ਤੋਂ ਲੈ ਕੇ ਹੁਣ ਤੱਕ, ਵੀ ਜ਼ਿੰਦਗੀ 'ਚ ਮਿਹਨਤ ਹੀ ਕਰੀ ਆ, ਅੱਗੇ ਵੀ ਮਿਹਨਤ ਹੀ ਕਰਨੀ ਆ।
ਹੁਣ
ਕਿਉਂ ਬਾਪੂ?
ਹਾਂਜੀ,
ਬਈ ਹੱਥ ਨਾ ਕਿਸੇ ਅੱਗੇ ਅੱਡਿਆ ਨਾ ਅੱਡਣਾ।
ਹੁਣ ਤੱਕ ਮਿਹਨਤ ਤੋਂ ਸਿਵਾ ਆਪਾਂ ਹੱਥ ਨਹੀਂ ਹਿਲਾਇਆ,
ਹੂੰ। ਬਿਲਕੁਲ ਬਿਲਕੁਲ, ਮਿਹਨਤ ਜੀ ਕਰਿਆ ਸਾਰਾ ਕੁਝ ਜੋ ਵੀ ਕਰ।
ਮਿਹਨਤ ਹੀ ਵਿੱਚ ਕੀਤੀ।
ਹੂੰ।
ਹਾਂਜੀ, ਆ ਲਿਆ ਆ ਲਿਆ ਦੂਜੇ ਮੰਦਰ ਵਾ, ਜਿੱਦਾਂ ਬਾਲਕ ਨਾਥ ਦਾ, ਜਿੱਦਾਂ ਮਾਤਾ ਦਾ, ਸ਼ਿਵਾ ਦਾ, ਭੋਲੇਨਾਥ ਦਾ, ਸਾਰਿਆਂ ਦਾ ਆ, ਇਹਨਾਂ ਦਾ ਰਵਿਦਾਸ ਮਹਾਰਾਜ ਜੀ ਦਾ।
ਜੀ। ਹਾਂਜੀ। ਜੀ ਜੀ ਜੀ।
ਆਪਾਂ ਹੁਣ ਤੱਕ ਸਵੇਰ ਨੂੰ ਸਵੇਰ ਨੂੰ ਛੇ ਵਜੇ ਆ ਕੇ ਘਰੋਂ,
ਹਾਂ। ਜੀ।
ਘਰ ਦੇ ਚਾਹੇ ਰੋਟੀ ਚਾਹ ਪਾਣੀ ਦੇਣ ਚਾਹੇ ਨਾ ਦੇਣ, ਆਪਾਂ ਸਿਰਫ ਆਪਾਂ ਸਿਰਫ ਮੱਥਾ ਟੇਕਣਾ।
ਜਾਂ ਨਾ ਦੇਣਾ, ਮੱਥਾ ਟੇਕਣਾ ਹੀ ਟੇਕਣਾ। ਹਾਂ, ਇਹ ਵੀ ਵੱਡੀ ਗੱਲ ਆ।
ਹਾਂਜੀ, ਮੱਥਾ ਟੇਕ ਕੇ
ਹੂੰ। ਤੇ
ਸਫਾਈ ਕਰਕੇ ਸਾਰੀ।
ਫੇਰ ਆਪਦਾ ਕੰਮ ਸ਼ੁਰੂ ਮਿਹਨਤ ਦਿਹਾੜੀ ਨੂੰ ਹਨਾ।
ਹਾਂਜੀ ਹਾਂਜੀ।
ਤੇ ਜੇ ਗੱਲ ਕਰੀਏ ਮਹੀਨੇ ਦਾ ਕਿੰਨਾ ਕੁ ਬਣ ਜਾਂਦਾ ਵਾ, ਖਰਚਾ ਪਾਣੀ ਕਿੰਨਾ ਕੁ ਨਿਕਲ ਆਉਂਦਾ?
ਨਹੀਂ, ਖਰਚਾ ਪਾਣੀ ਤਾਂ ਰੁਪਈਆ ਦੋ ਤਿੰਨ ਹਜ਼ਾਰ ਦਾ ਸੌਖਾ ਹੀ ਨਿਕਲ ਜਾਂਦਾ।
ਠੀਕ ਆ, ਜਾਣੀ ਰੋਟੀ ਪਾਣੀ ਚੱਲੀ ਜਾਂਦਾ ਵਧੀਆ।
ਹਾਂਜੀ,
ਪਰ ਬਾਪੂ ਆਏ ਆ ਵੀ ਹੌਸਲਾ ਤੇਰਾ ਬਹੁਤ ਆ, ਵੱਡੀ ਗੱਲ ਇਹ ਆ।
ਵੀ ਜੋ ਵੀ ਤੁਸੀਂ ਹਨਾ ਮਿਹਨਤ ਕਰ ਰਹੇ ਹੋ ਇੰਨੀ ਉਮਰ ਦੇ ਵਿੱਚ ਵੀ। ਟਾਈਮ ਰਾਤ ਦਾ ਵੇਲਾ ਕੁ ਵੇਲਾ ਹੋ ਜਾਂਦਾ, ਡੇਲੀ ਹੋ ਜਾਂਦਾ ਜਾਂ ਅੱਜ ਹੀ ਲੇਟ ਹੋ ਗਏ?
ਮਹਾਰਾਜ ਕਦੇ ਬਾਰਾਂ ਇੱਕ ਇੱਕ ਤੋਂ ਵੀ ਵੱਧ ਹੋ ਜਾਂਦਾ।
ਹੋ ਜਾਂਦਾ, ਹੋ ਜਾਂਦਾ, ਹਾਂ। ਪਰ ਤੇਰਾ ਫੇਰ ਪੀੜਾ ਜਾਂ ਮੂਹਰ ਨੂੰ ਹੋ ਗਿਆ, ਬੈਠਣ ਨੂੰ ਤੈਨੂੰ ਜਗ੍ਹਾ ਘੱਟ ਘੱਟ ਗਈ ਫੇਰ।
ਇਹ ਬੜੇ
ਇਹਨੂੰ ਆਪਾਂ ਫੇਰ ਪਿੱਛੇ ਨੂੰ ਕਰਨਾ ਪਊ ਇੱਥੋਂ। ਚੱਲ ਇਹਨੂੰ ਕਰ ਲਾਂਗੇ, ਕੋਈ ਨਹੀਂ। ਤੇ ਪਰ ਮੇਜਰ ਰਾਮ ਸਿੰਘ ਬਾਪੂ, ਮਿਹਨਤ ਦੀ ਭਾਈ ਤੈਨੂੰ ਸਲਾਮ ਆ, ਜਿੰਨੇ ਵੀ ਮਿਹਨਤੀ ਬੰਦੇ ਨੇ।
ਏਦਾਂ ਨਹੀਂ ਆਪਾਂ ਗੱਲ ਸੁਣਨ ਵੀ ਹੁਣ
ਹੂੰ ਬਿਲਕੁਲ, ਦਬਦੇ ਨਹੀਂ ਜਾਣੀ, ਦਬਦੇ ਨਹੀਂ ਭਾਈ, ਦਬਦੇ।
ਹਾਂਜੀ, ਦਬਦੇ ਨਹੀਂ ਹੈਗੇ ਕਿਸੇ ਪਾਸੇ। ਹਾਂਜੀ ਹਾਂਜੀ।
ਜ਼ਿੰਦਗੀ 'ਚ ਭਾਈ ਇਦਾਂ ਦੇ ਬੰਦੇ ਵੀ ਨੇ ਹਨਾ, ਜਿਹੜੇ ਕਹਿੰਦੇ ਆ ਵੀ ਅਸੀਂ ਢਾਹ ਲਾਂਗੇ।
ਜਿਹੜੇ
ਨਹੀਂ ਠੀਕ ਆ ਬਾਪੂ, ਚੱਲ ਭਾਈ ਜਿਉਂਦੇ ਵਸਦੇ ਰਹੋ ਹਨਾ। ਘਰ 'ਚ ਬਾਪੂ ਕੌਣ ਕੌਣ ਆ?
ਘਰ ਦੇ ਵਿੱਚ ਆਪਣੇ ਤਾਂ ਇੱਧਰ ਤਾਂ
ਤੇਰੇ ਪਰਿਵਾਰ ਦੀ ਗੱਲ ਕਰ ਰਿਹਾ ਜਿਵੇਂ ਮੈਂ, ਜਵਾਕ ਤੇਰੇ?
ਪਰਿਵਾਰ ਜਵਾਕ ਦੋ ਜਵਾਕ ਹੈਗੇ ਆ।
ਠੀਕ ਆ।
ਗੁੱਡੀ ਇੱਕ ਪੂਰੀ ਹੋ ਗਈ ਸੀਗੀ।
ਅੱਛਾ, ਉਹ ਕਿਵੇਂ?
ਹਾਂਜੀ, ਉਹ ਆਪਣੀ ਮੰਮੀ ਦੇ ਨਾਲ ਹੀ।
ਉਹ ਜਨਮ ਮੌਕੇ?
ਹਾਂਜੀ,
ਠੀਕ ਆ। ਤੇ
ਉੱਧਰੋਂ ਸਾਡੇ ਘਰ ਦੇ ਵੀ ਪੂਰੇ ਹੋ ਗਏ ਸੀ।
ਅੱਛਾ ਜੀ।
ਹਾਂਜੀ, ਉਹਦੇ ਕਰਕੇ ਮੈਂ ਹੱਥ ਜੋੜੇ ਹੋਏ ਆ ਵੀ ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ।
ਹੂੰ ਵੀ ਮਿਹਨਤ ਕਰਨੀ ਆ ਵੀ ਜ਼ਿੰਦਗੀ ਦੇ ਵਿੱਚ
ਹਾਂ, ਵੀ ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ, ਜੇ ਆਪਾਂ ਨੂੰ ਆਹ ਮਿਲ ਜਵੇ ਕੰਮ, ਕਿਰਤ ਕਿਰਤ ਮਿਲ ਜਵੇ, ਵੀ ਕਿਰਤ ਮਿਲ ਜਵੇ, ਐਂ ਚੱਕੀਏ, ਐਂ ਚੱਕ ਕੇ ਐਂ ਮੁੰਡੇ ਦੇ ਬੁੱਕ ਪੱਲੇ 'ਚ ਪਾ ਦਈਏ।
ਕੰਮ ਮਿਲੀ ਜਾਵੇ। ਹਾਂ, ਕਿਰਤ ਕਰੀ ਜਾਈਏ, ਹੱਥ ਨਾ ਅੱਡਣਾ ਪਵੇ। ਹੂੰ ਨਹੀਂ ਬਾਪੂ, ਹਾਂ ਪੱਲੇ ਚ ਪਾ ਦੇ। ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਜਿਵੇਂ ਹੁਣ ਤੁਹਾਡੇ ਕੋਲ ਫੋਨ ਤਾਂ ਹੈ ਨਹੀਂਗਾ, ਆਪਾਂ ਇਹ ਕਰ ਸਕਦੇ ਆ ਵੀ ਤੁਹਾਡਾ ਕਿੱਤੇ 'ਚ ਕੋਈ ਬੰਦਾ ਹੈਲਪ ਕਰੇ ਹਨਾ, ਮਦਦ ਕਰ ਸਕੇ।
ਹਾਂਜੀ, ਨੇ ਆਪਾਂ ਫੋਨ
ਕੋਈ ਤੁਹਾਡਾ ਥਾਂ ਟਿਕਾਣਾ ਜਿੱਥੇ ਤੁਸੀਂ ਖੜਦੇ ਹੋਵੋ, ਵੀ ਜਿੱਥੇ ਤੁਹਾਨੂੰ ਲੋਕ ਕਿਸੇ ਨੇ ਸਮਾਨ ਛਡਾਉਣਾ, ਉਹ ਜਗ੍ਹਾ ਦੱਸ ਦਿਓ, ਆਪਾਂ ਇਹਦੇ 'ਚ ਦੱਸ ਦਿੰਨੇ ਆ।
ਹਾਂਜੀ, ਇਹ ਆਪਾਂ ਸੁਭਾਸ਼ ਨਗਰ।
ਲੁਧਿਆਣੇ, ਠੀਕ ਹੈ ਜੀ, ਉੱਥੇ ਤੁਸੀਂ ਖੜਦੇ ਹੋ
ਹਾਂਜੀ ਹਾਂਜੀ, ਉੱਥੇ ਅਸੀਂ ਮੰਦਰ ਮੰਦਰ ਆ ਬਾਲਕ ਨਾਥ ਦਾ, ਉੱਥੇ ਹੀ ਖੜਦੇ ਹਾਂ ਅਸੀਂ।
ਜੀ, ਉਹ ਜਾਣੀ ਟਿਕਾਣਾ ਤੁਹਾਡਾ, ਉੱਥੋਂ ਤੁਹਾਨੂੰ ਜੇ ਕਿਸੇ ਨੇ ਲਿਜਾਣਾ ਤਾਂ ਉੱਥੋਂ ਲਿਜਾ ਸਕਦਾ।
ਉਹ ਸਾਡਾ ਟਿਕਾਣਾ ਉਹ ਉਹ ਵਧੀਆ ਬਣੀ।
ਚਲੋ ਮਤਲਬ ਸੁਭਾਸ਼ ਨਗਰ ਤੁਹਾਡੇ ਕੋਲ ਪਹੁੰਚ ਜਾਣ ਜੇ ਕਿਸੇ ਨੇ ਸਮਾਨ ਵੀ ਛਡਾਉਣਾ।
ਜਿੱਦਾਂ ਪੰਜ ਭਾਈਆਂ, ਪੰਜਾਂ ਭਾਈਆਂ ਦੇ ਇਹ ਜੇ ਇੱਕ ਸੌ ਇੱਕ ਸੌ ਦਸ ਦਸ ਦਾ ਗਜ ਦੇ ਪਲਾਟ ਆ
ਹੂੰ
ਸਾਡੇ ਕੋਲ, ਪੰਜ ਸੌ ਏਦਾਂ ਛੇ ਸੱਤ ਸੌ ਜਗ੍ਹਾ ਤਾਂ ਸਿੱਧੀ ਪਈ ਹੈ।
ਚਲੋ ਵਧੀਆ ਜਾਣੀ ਕਰਿਆ ਸਿਸਟਮ।
ਹਾਂਜੀ ਹਾਂਜੀ,
ਠੀਕ ਆ ਭਾਈ। ਆਹ ਬਾਪੂ ਦੀ ਭਾਈ ਰਿਕਸ਼ਾ ਵਾ, ਤੇ ਹੁਣ ਇਹਨਾਂ ਨੇ ਅੱਗੇ ਛੱਡਣ ਜਾਣਾ। ਟਾਈਮ ਤੁਸੀਂ ਹਿਸਾਬ ਲਾ ਲਓ ਵੀ ਬਾਰਾਂ ਹੀ ਵੱਜਣ ਵਾਲੇ ਆ ਰਾਤ ਦੇ।
ਟਾਈਮ ਬਹੁਤ।
ਠੀਕ ਆ ਬਾਪੂ, ਧਿਆਨ ਨਾਲ ਜਾਈ। ਪਾਣੀ ਦੀ ਹੋਰ ਲੋੜ ਆ ਤਾਂ ਦੱਸ ਦੇ, ਬੋਤਲ ਇੱਕ ਹੋਰ ਦੇ ਦੇਣਾ।
ਨਹੀਂ ਨਹੀਂ ਭਰਾ, ਇੰਨਾ ਹੀ ਬਹੁਤ ਆ ਭਰਾ, ਇੰਨਾ ਹੀ ਬਹੁਤ ਆ ਤੇਰੇ ਪੈਰੀ ਹੱਥ ਪੈਰੀ ਹੱਥ ਲਾ।
ਠੀਕ ਆ। ਨਾ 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 ਬਸ, ਉਹ ਧੰਨਵਾਦ, ਧੰਨਵਾਦ ਬਾਪੂ, ਕੋਈ ਨਹੀਂ।
ਨਹੀਂ ਨਹੀਂ ਨਹੀਂ, ਇੰਨਾ ਹੀ ਮਿਲ ਗਿਆ।
ਠੀਕ ਆ ਜੀ।